ਸਤਿ ਸ਼੍ਰੀ ਅਕਾਲ ਸੱਜਣੋ, ਇਤਿਹਾਸ ਦਾ ਇੱਕ ਛੋਟਾ ਜਿਹਾ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਜੋਤੀ ਜੋਤ ਸਮਾਉਂਦੇ ਹਨ ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਪੰਜਾਬ ਦੇ ਵਿੱਚ ਸਿੱਖਾਂ ਦੀ ਵਾਗਡੋਰ ਸੰਭਾਲਦੇ ਹਨ ਤੇ ਅੰਤ ਸਮਾਂ ਆ ਜਾਂਦਾ ਹੈ ਕਿ ਸਤਾਰਾਂ ਸੌ ਸੋਲਾਂ ਈਸਵੀ ਵਿੱਚ ਬੰਦਾ ਸਿੰਘ ਬਹਾਦਰ ਜੀ ਨੂੰ ਵੀ ਜਿਹੜਾ ਹੈ ਉਹ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੇ ਉਦੋਂ ਬਾਅਦ ਫਿਰ ਸਿੱਖਾਂ ਦੇ ਕੋਲ ਕੋਈ ਯੋਗ ਅਗਵਾਈ ਨਹੀਂ ਮਿਲ ਰਹੀ ਸੀ। ਸੋ ਇਹ ਜਿਹੜਾ ਵਿਚਲਾ ਸਮਾਂ ਸੀਗਾ ਸਤਾਰਾਂ ਸੌ ਵੀਹ ਤੋਂ ਲੈ ਕੇ ਲਗਭਗ ਸਤਾਰਾਂ ਸੌ ਸੱਠ ਸੱਤਰ ਤੱਕ, ਕਾਫੀ ਉਥਲ ਪੁਥਲ ਹੁੰਦੇ ਰਹੇ ਤੇ ਕਾਫੀ ਕੁਝ ਨਵੇਂ ਤਜਰਬੇ ਜਿਹੜੇ ਹੈ ਉਹ ਸਿੱਖ ਕੌਮ ਦੇ ਵਿੱਚ ਕੀਤੇ ਗਏ ਕਿ ਜਿਹਦੇ ਵਿੱਚ ਮੁੱਖ ਰੋਲ ਸੀਗੇ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਕੁਝ ਹੋਰ ਨਾਂ ਜਿਹੜੇ ਹੈਗੇ ਆ ਉਹ ਸੀਗੇ। ਇਸ ਸਮੇਂ ਦੌਰਾਨ ਤਰਨਾ ਦਲ ਬਣਿਆ, ਬੁੱਢਾ ਦਲ ਬਣਿਆ ਤੇ ਗੱਲਾਂ ਉਹੀ ਰਹੀਆਂ ਕਿ ਕੁਝ ਠੀਕ ਨਹੀਂ ਵਾਪਰ ਰਿਹਾ ਸੀ। ਤੇ ਕੀ ਹੋਇਆ ਕਿ ਸਾਰੀ ਕੌਮ ਦੇ ਪੈਂਹਠ ਜਥੇ ਜਿਹੜੇ ਸੀਗੇ ਉਹ ਬਣ ਗਏ, ਪਰ ਫਿਰ ਵੀ ਜਿਹੜੀ ਸੀਗੀ ਉਹ ਸਮੱਸਿਆਵਾਂ ਬਾਹਰੀ ਹਮਲਿਆਂ ਨੂੰ ਲੈ ਕੇ ਜਾਂ ਅੰਦਰੂਨੀ ਜਿਹੜਾ ਸਿਸਟਮ ਸੀਗਾ ਉਹ ਠੀਕ ਨਹੀਂ ਚੱਲ ਰਿਹਾ ਸੀ। ਤੇ ਕੋਸ਼ਿਸ਼ਾਂ ਦੇ ਚੱਲਦੇ ਹੋਏ ਪੈਂਹਠ ਤੋਂ ਬਾਰਾਂ ਜਥੇ ਬਣੇ ਤੇ ਬਾਰਾਂ ਜਥਿਆਂ ਤੋਂ ਫਿਰ ਅੱਗੇ ਉਹ ਬਾਰਾਂ ਮਿਸਲਾਂ ਬਣੀਆਂ ਤੇ ਬਾਰਾਂ ਮਿਸਲਾਂ ਨੂੰ ਇੱਕ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਿਸ਼ਾਲ ਸਿੱਖ ਰਾਜ ਜਿਹੜਾ ਸੀਗਾ ਉਹ ਸਥਾਪਿਤ ਕੀਤਾ। ਗੱਲ ਕਰਨ ਦਾ ਕਾਰਨ ਇਹ ਆ ਕਿ ਅੱਜ ਜਿਸ ਜੋ ਵਾਪਰ ਰਿਹਾ ਸਾਡੇ ਸਮਾਜ ਵਿੱਚ ਜਾਂ ਇਸ ਪੰਜਾਬ ਦੀ ਧਰਤੀ ਉੱਪਰ ਤੇ ਜੋ ਉਹ ਸਮਾਂ ਸੀ ਉਹਦੇ ਵਿੱਚ ਕਿੰਨਾ ਕੁ ਫਰਕ ਹੈ ਤੇ ਕਿੰਨੇ ਕੁ ਸਾਡੇ ਧੌਣ ਦੇ ਜਿਹੜੇ ਉਹ ਕਿੱਲੇ ਆ ਕਿੰਨੇ ਉੱਚੇ ਹੋ ਗਏ, ਕਿੰਨੇ ਮਜ਼ਬੂਤ ਹੋ ਗਏ ਨਾ, ਉਹਦੇ ਬਾਰੇ ਦੋ ਕੁ ਮਿੰਟ ਗੱਲ ਹੈਗੀ ਆ ਕਿ ਸਮਾਂ ਉਹ ਸੀਗਾ ਕਿ ਜਦੋਂ ਬਾਰਾਂ ਮਿਸਲਾਂ ਬਣ ਗਈਆਂ, ਬਾਰਾਂ ਮਿਸਲਾਂ ਦੇ ਬਾਰਾਂ ਸਰਦਾਰ, ਅਲੱਗ-ਅਲੱਗ ਉਹਨਾਂ ਦੇ ਇਲਾਕੇ, ਸਾਰਾ ਸਿਸਟਮ ਹੀ ਉਹਨਾਂ ਦਾ ਆਪੋ ਆਪਣਾ। ਤੇ ਉਹਨਾਂ ਬਾਰਾਂ ਮਿਸਲਾਂ ਵਿੱਚੋਂ ਇੱਕ ਮਿਸਲ ਸੀਗੀ ਸ਼ੁੱਕਰਚੱਕੀਆ ਮਿਸਲ, ਜਿਸ ਦੇ ਮੁਖੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਸਰਦਾਰ ਮਹਾਂ ਸਿੰਘ ਤੇ ਮਹਾਂ ਸਿੰਘ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ। ਮੈਂ ਜਿਹੜੀ ਗੱਲ ਕਰਨ ਜਾ ਰਿਹਾ ਉਹ ਇਹ ਆ ਕਿ ਅੱਜ ਪੰਜਾਬ ਦੀ ਧਰਤੀ ਉੱਪਰ ਇਹ ਛੋਟੇ-ਛੋਟੇ ਪਿੰਡਾਂ ਦੇ ਵਿੱਚ ਅਸੀਂ ਆ ਜਿਹੜੀ ਹੈ ਆਪਣੀ ਹਉਮੈ ਕਹਿ ਲਓ ਜਾਂ ਪੱਖਪਾਤ ਕਹਿ ਲਓ, ਜੋ ਮਰਜ਼ੀ ਕਹਿ ਲਓ, ਅਸੀਂ ਚਾਰ ਚਾਰ ਪੰਜ ਪੰਜ ਗੁਰੂ ਘਰ ਬਣਾਏ ਹੋਏ। ਉਸ ਤੋਂ ਬਾਅਦ ਜਿੱਥੇ ਮਨੁੱਖ ਦਾ ਅੰਤਿਮ ਸੰਸਕਾਰ ਹੁੰਦਾ ਹੈ ਉਹ ਸਥਾਨ ਵੀ ਬਹੁਤੇ ਪਿੰਡਾਂ ਦੇ ਵਿੱਚ ਇੱਕ ਤੋਂ ਵੱਧ, ਦੋ ਜਾਂ ਦੋ ਤੋਂ ਵੱਧ ਵੀ ਜਿਹੜੇ ਹੈਗੇ ਆ ਉਹ ਹੈਗੇ ਆ। ਸੋ ਕਿੱਧਰ ਨੂੰ ਜਾ ਰਹੇ ਆ ਤੇ ਇਤਿਹਾਸ ਸਾਡਾ ਕੀ ਸੀ?
ਗੱਲ ਥੋੜ੍ਹੀ ਜਿਹੀ ਧਿਆਨ ਨਾਲ ਸੁਣਿਆ ਜੇ ਕਿ ਜਦੋਂ ਬਾਰਾਂ ਮਿਸਲਾਂ ਸੀਗੀਆਂ ਤੇ ਬਾਰਾਂ ਮਿਸਲਾਂ ਦੇ ਸਰਦਾਰ ਬਾਰਾਂ ਅਲੱਗ-ਅਲੱਗ, ਪਰ ਉਹਨਾਂ ਵਿੱਚ ਇੱਕ ਗੱਲ ਬੜੀ ਵਧੀਆ ਸੀਗੀ ਜਿਸ ਜਿਸ ਤੋਂ ਉਹਨਾਂ ਦੀ ਅਣਖ, ਬਹਾਦਰੀ, ਦਲੇਰੀ ਅਤੇ ਸਿਆਣਪ ਦਾ ਪਤਾ ਲੱਗਦਾ ਸੀਗਾ ਕਿ ਬੇਸ਼ੱਕ ਉਹਨਾਂ ਦੇ ਅੰਦਰੂਨੀ ਜਿਹੜੇ ਸਿਸਟਮ ਸੀਗੇ, ਜੋ ਰਹਿਣ ਸਹਿਣ ਸੀਗਾ, ਜੋ ਪ੍ਰਬੰਧ ਸੀਗੇ, ਉਹ ਮਿਸਲਾਂ ਆਪ ਹੀ ਦੇਖਦੀਆਂ ਸੀਗੀਆਂ ਤੇ ਮਿਸਲਾਂ ਦੇ ਸਰਦਾਰ ਦੇਖਦੇ ਸੀਗੇ। ਪਰ ਜਦੋਂ ਕੋਈ ਬਾਹਰੀ ਹਮਲਾਵਰ ਹੁੰਦਾ ਸੀ ਨਾ, ਬਾਹਰ ਤੋਂ ਕੋਈ ਹਮਲਾ ਕਰਦਾ ਸੀਗਾ ਪੰਜਾਬ ਦੀ ਧਰਤੀ ਉੱਪਰ, ਤੇ ਬੜੀ ਸਿਆਣਪ ਨਾਲ ਚੱਲਦੇ ਹੋਇਆਂ ਉਹਨਾਂ ਨੇ ਇੱਕ ਸਿਧਾਂਤ ਹੀ ਬਣਾਇਆ ਹੋਇਆ ਸੀਗਾ ਕਿ ਉਦੋਂ ਬਾਰਾਂ ਦੀਆਂ ਬਾਰਾਂ ਮਿਸਲਾਂ ਇੱਕ ਝੰਡੇ ਥੱਲੇ ਇਕੱਠੀਆਂ ਹੋ ਕੇ ਹੀ ਬਾਹਰੀ ਜਿਹੜੇ ਹਮਲਾਵਰ ਉਹਨਾਂ ਦਾ ਟਾਕਰਾ ਕਰਨਗੇ। ਤੇ ਫਿਰ ਬੜੀ ਸਿਆਣਪ ਦੇ ਨਾਲ ਬਾਰਾਂ ਮਿਸਲਾਂ ਦੇ ਬਾਰਾਂ ਸਰਦਾਰਾਂ ਦੇ ਵਿੱਚੋਂ ਇੱਕ ਨੂੰ ਮੁਖੀ ਬਣਾ ਕੇ ਬਾਕੀ ਗਿਆਰਾਂ ਮਿਸਲਾਂ ਉਸ ਸਰਦਾਰ ਦੇ ਅਧੀਨ ਹੋ ਜਾਂਦੀਆਂ ਸੀਗੀਆਂ, ਜਦੋਂ ਤੱਕ ਬਾਹਰੀ ਹਮਲਾਵਰ ਦਾ ਨਿਪਟਾਰਾ ਨਹੀਂ ਹੋ ਜਾਂਦਾ, ਉਹ ਵਾਪਸ ਨਹੀਂ ਜਾਂਦੇ ਜਾਂ ਜਿੱਤ ਨਹੀਂ ਜਾਂਦੇ ਜਾਂ ਜਦੋਂ ਤੱਕ ਲੜਾਈ ਖਤਮ ਨਹੀਂ ਹੁੰਦੀ। ਉਹ ਲੋਕ ਜਿਨ੍ਹਾਂ ਕੋਲ ਇੰਨੀਆਂ ਜਗੀਰਾਂ ਸੀਗੇ, ਮਾਲਕ ਸੀਗੇ ਆਪਣੀਆਂ ਰਿਆਸਤਾਂ ਦੇ, ਉਹ ਧੌਣ ਵਿੱਚ ਕਿੱਲੇ ਤਾਂ ਉਹਨਾਂ ਨੇ ਰੱਖੇ ਕਿ ਜਦੋਂ ਲੋੜ ਪੈਂਦੀ ਸੀ ਇਕੱਠੇ ਹੋ ਜਾਂਦੇ ਸੀ ਇੱਕੋ ਝੰਡੇ ਦੇ ਥੱਲੇ। ਤੇ ਸਾਡਾ ਅੱਜ ਹਾਲ ਕੀ ਹੈ? ਸਾਡਾ ਪੰਜਾਬ ਜਿਹੜਾ ਹੈ ਉਹ ਨਿਰਭਰ ਕਰਦਾ ਹੈ ਜੀ ਖੇਤੀ ਉੱਪਰ। ਸੋ ਜੋ ਵੀ ਕੰਮ ਕੋਈ ਮਨੁੱਖ ਕਰਦਾ ਉਹਨੂੰ ਲੈ ਕੇ ਕੁਝ ਨਾ ਕੁਝ ਉਸ ਨੂੰ ਸਮੱਸਿਆਵਾਂ ਆਉਂਦੀਆਂ ਨੇ ਤੇ ਕਿਸਾਨਾਂ ਨੇ ਵੀ ਆਪਣੀ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਆਪਣੇ ਕੁਝ ਸੰਸਥਾਵਾਂ, ਕੁਝ ਯੂਨੀਅਨ ਜਿਹੜੀਆਂ ਹਨ ਉਹ ਬਣਾਈਆਂ ਹੋਈਆਂ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਮੰਗ ਸਾਰਿਆਂ ਦੀ ਇੱਕ ਹੈ, ਪਰ ਝੰਡਾ ਇੱਕ ਨਹੀਂ ਹੈ। ਤੁਸੀਂ ਇਹ ਦੇਖੋ ਕਿ ਐਡੇ ਵੱਡੇ ਸਰਦਾਰ ਜਿਨ੍ਹਾਂ ਨੇ ਮਿਸਲਾਂ ਸੰਭਾਲੀਆਂ, ਰਿਆਸਤਾਂ ਸੰਭਾਲੀਆਂ, ਲੋੜ ਪੈਣ 'ਤੇ ਉਹਨਾਂ ਆਪਣੇ ਧੌਣ ਦੇ ਕਿੱਲੇ ਨਹੀਂ ਰੱਖੇ ਤੇ ਇੱਕ ਝੰਡੇ ਥੱਲੇ ਬਾਹਰੀ ਦੁਸ਼ਮਣਾਂ ਨਾਲ ਲੜਾਈ ਕਰਦੇ ਰਹੇ। ਪਰ ਸਾਡੇ ਵਾਲੇ ਅੱਜ ਇੰਨੀ ਜ਼ਿਆਦਾ ਹੰਕਾਰ ਅਤੇ ਆਕੜ ਵਿੱਚ ਪਹੁੰਚ ਗਏ ਕਿ ਉਹਨਾਂ ਨੂੰ ਸਮੱਸਿਆਵਾਂ ਦੇ ਨਾਲ ਕੋਈ ਮਤਲਬ ਨਹੀਂ ਹੈ ਕਿ ਉਹਨਾਂ ਦਾ ਹੱਲ ਹੋਵੇ ਚਾਹੇ ਨਾ ਹੋਵੇ। ਹਾਂ, ਸਾਡੇ ਧੌਣ ਦਾ ਜਿਹੜਾ ਕਿੱਲਾ ਹੈ ਨਾ ਕਿਤੇ ਉਹ ਨਾ ਲਿਫ ਜਾਵੇ ਜਾਂ ਟੁੱਟ ਜਾਵੇ। ਸੋ ਜਿਹੜੇ ਜਿਹੜੇ ਵੀ ਸੰਸਥਾਵਾਂ ਇੱਕ ਥਾਂ, ਇੱਕ ਪਿੰਡ ਜਾਂ ਇੱਕ ਰਾਜ ਜਾਂ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਤੋਂ ਵੱਧ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਇਹ ਬੜਾ ਨਿਮਰਤਾ ਸਹਿਤ ਬੇਨਤੀ ਹੈ ਕਿ ਜਦ ਵੀ ਕਿਸੇ ਸਮੱਸਿਆ ਦੇ ਲਈ ਇਕੱਠੇ ਹੁੰਦੇ ਹੋ ਤੇ ਕਮ ਸੇ ਕਮ ਝੰਡਾ ਆਪਣਾ ਇੱਕ ਕਰ ਲਿਆ ਕਰੋ। ਵੈਸੇ ਤੁਹਾਡਾ ਨਾਮ ਤੇ ਤੁਹਾਡੀ ਸੰਸਥਾਵਾਂ ਤਾਂ ਜਿਉਂਦੀਆਂ ਰਹਿਣਗੀਆਂ ਹੀ ਤੇ ਉਹ ਤੁਸੀਂ ਰੱਖ ਲੈਣੀਆਂ, ਤੁਹਾਨੂੰ ਵੱਲ ਆਉਂਦਾ ਹੈ, ਪਰ ਬਾਹਰੀ ਦੁਸ਼ਮਣਾਂ ਨੂੰ ਤਾਂ ਜਾਂ ਤੁਹਾਡੇ ਵਿਰੋਧੀ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਇਹ ਤਾਂ ਆਪ ਹੀ ਇਕੱਠੇ ਨਹੀਂ ਹੈ ਤੇ ਇਹਨਾਂ ਨੇ ਜਿਹੜਾ ਹੈ ਕਿਸੇ ਕਿਸੇ ਨੂੰ ਕੀ ਢਾਹ ਲੈਣਾ ਇਹ। ਸੋ ਉਹ ਇੱਕ ਵੱਡੀ ਸਿੱਖਿਆ ਹੈ ਮਿਸਲਾਂ ਦੀ ਕਿ ਐਡੇ ਵੱਡੇ ਸਰਦਾਰ ਹੋਣ ਦੇ ਬਾਵਜੂਦ ਵੀ ਲੋੜ ਪੈਣ 'ਤੇ ਉਹ ਆਪਣੇ ਵਿੱਚੋਂ ਇੱਕ ਜਿਹੜਾ ਸੀਗਾ ਉਹ ਨੇਤਾ, ਆਪਣਾ ਸਰਦਾਰ ਚੁਣਦੇ ਸੀਗੇ ਤੇ ਜਿਸ ਦੇ ਅਧੀਨ ਉਹ ਸਾਰੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਸੀਗੇ। ਸੇਧ ਲੈਣ ਦੀ ਲੋੜ ਹੈ ਸਾਨੂੰ ਪੰਜਾਬੀਆਂ ਨੂੰ, ਉਹ ਸਾਡੇ ਮਾਣ ਮੱਤੇ ਇਤਿਹਾਸ ਵਿੱਚ। ਧੰਨਵਾਦ ਜੀ, ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਕਰਨਾ।